ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਜੰਗ ਦੀ ਗੱਲ ਕਰੇ ਬਿਨਾਂ ਐਪੀਸੋਡ ਅਧੂਰਾ ਹੋ ਸਕਦਾ ਹੈ। ਜੰਗਾਂ ਜੁੱਧਾਂ ਇਤਿਹਾਸ ਦਾ ਹਿੱਸਾ ਵੀ ਬਣਦੇ ਨੇ ਤੇ ਜੰਗਾਂ ਜੁੱਧਾਂ ਬਰਬਾਦੀ ਦਾ ਕਾਰਨ ਵੀ ਬਣਦੀਆਂ ਨੇ। ਦੋਵਾਂ ਦੇਸ਼ਾਂ ਵਿੱਚ ਇਸ ਕਦਰ ਤਲਖੀ ਵਧੀ ਹੋਈ ਹੈ ਕਿ ਵੱਖ-ਵੱਖ ਇਲਾਕਿਆਂ ਵਿੱਚ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਸਾਡੇ ਦੇਸ਼ ਦਾ ਇੱਕ ਨੌਜਵਾਨ ਨਾਇਕ ਅੱਜ ਸ਼ਹੀਦ ਹੋ ਗਿਆ। ਬਹੁਤ ਸਾਰੇ ਭਾਰਤੀ, ਉਹਨਾਂ ਤੇ ਹਮਲਾ ਹੋਇਆ, ਸ਼ਹੀਦ ਹੋ ਗਏ ਨੇ, ਦੁਨੀਆ ਤੋਂ ਚਲੇ ਗਏ ਨੇ। ਗੁਆਂਢੀ ਮੁਲਕ ਵੱਲੋਂ ਵੱਖ-ਵੱਖ ਤਰੀਕੇ ਨਾਲ ਹਮਲੇ ਕੀਤੇ ਜਾ ਰਹੇ ਨੇ ਤੇ ਇੱਧਰੋਂ ਸਾਡੇ ਦੇਸ਼ ਵੱਲੋਂ ਵੀ ਉੱਧਰਲੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਜਿਸ ਤਰ੍ਹਾਂ ਦੇ ਹਮਲੇ ਦੀਆਂ ਖਬਰਾਂ ਵੱਖ-ਵੱਖ ਚੈਨਲਾਂ ਦੇ ਉੱਤੇ ਸਾਹਮਣੇ ਆਈਆਂ ਨੇ ਤੇ ਕੁਝ ਥਾਵਾਂ ਤੇ ਆਮ ਨਾਗਰਿਕਾਂ ਦੇ ਵੀ ਮਾਰੇ ਜਾਣ ਦੀਆਂ ਖਬਰਾਂ ਫੈਲ ਰਹੀਆਂ ਨੇ। ਇੱਕ ਦੁਖਦ ਵਰਤਾਰੇ ਵਾਲੇ ਪਾਸੇ ਨੂੰ ਜੰਗ ਆ ਜਿਹੜੀ ਉਹ ਤੁਰਦੀ ਨਜ਼ਰ ਆਉਂਦੀ ਹੈ। ਕੱਲ੍ਹ ਤੱਕ ਖਬਰਾਂ ਸਨ ਕਿ ਜੰਗ ਅਣ ਐਲਾਨੀ ਹੈ, ਪਰ ਐਲਾਨੀ ਹੋਈ ਨਹੀਂ। ਕੱਲ੍ਹ ਤੱਕ ਇਹ ਖਬਰਾਂ ਸੀ ਕਿ ਜੰਗ ਲੱਗਣ ਦੀਆਂ ਸੰਭਾਵਨਾਵਾਂ ਘੱਟ ਨੇ। ਅੱਜ ਦੀ ਘੜੀ ਦੋਵਾਂ ਦੇਸ਼ਾਂ ਵੱਲੋਂ ਜਿਸ ਤਰ੍ਹਾਂ ਤਲਖੀ ਨਾਲ ਇੱਕ ਦੂਜੇ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ, ਜਿਸ ਤਰ੍ਹਾਂ ਦੋਵਾਂ ਦੇਸ਼ਾਂ ਵੱਲੋਂ ਇੱਕ ਦੂਜੇ ਦੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿਸ ਤਰ੍ਹਾਂ ਇੱਕ ਦੂਜੇ ਦੇ ਹਮਲੇ ਰੋਕਣ ਦੇ ਯਤਨ ਕੀਤੇ ਜਾ ਰਹੇ ਨੇ, ਤੇ ਇਹ ਅਣ ਐਲਾਨੀ ਇੱਕ ਤਰ੍ਹਾਂ ਦੀ ਜੰਗ ਹੈ ਜਿਹੜੀ ਉਹ ਵੇਖਣ ਨੂੰ ਮਿਲੀ ਹੈ। ਸਾਥੀਓ, ਜਦੋਂ ਅਸੀਂ ਸਰਹੱਦੀ ਖੇਤਰਾਂ ਦੇ ਉਹਨਾਂ ਲੋਕਾਂ ਦੀਆਂ ਇੰਟਰਵਿਊਜ਼ ਵੱਖ-ਵੱਖ ਮੀਡੀਆ ਦੇ ਉੱਤੇ ਦੇਖਦੇ ਹਾਂ ਜਿਹੜੇ ਆਪੋ ਆਪਣੇ ਖੇਤਾਂ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਜੰਗ ਦਾ ਭੈ ਨਹੀਂ। ਉਹ ਕਹਿੰਦੇ ਨੇ ਸਾਡੇ ਲਈ ਜੰਗ ਆਮ ਗੱਲ ਹੈ, ਕੋਈ ਗੱਲ ਨਹੀਂ, ਜੰਗ ਅਸੀਂ ਪਹਿਲਾਂ ਵੀ 62, 65, 71 ਦੀਆਂ ਜੰਗਾਂ ਨੇ ਜਿਹੜੀਆਂ ਉਹ ਦੇਖੀਆਂ ਨੇ ਤੇ ਜੰਗਾਂ ਹਮੇਸ਼ਾ ਬਰਬਾਦੀ ਦੀ ਇਬਾਰਤ ਲਿਖਦੀਆਂ ਨੇ, ਜਿਸ ਤਰ੍ਹਾਂ ਅਸੀਂ ਕਿਹਾ। ਪਰ ਉਹ ਕਹਿੰਦੇ ਨੇ ਕਿ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਆ, ਅਸੀਂ ਇਹਨਾਂ ਜੰਗਾਂ ਵਿੱਚੋਂ ਜਨਮੇ ਹਾਂ, ਸਾਡਾ ਜਨਮ ਇਹਨਾਂ ਜੰਗਾਂ ਦੇ ਵਿੱਚ ਹੋਇਆ। ਬਾਰਡਰ ਦੇ ਉੱਤੇ ਰੋਜ਼ ਗੋਲੀਆਂ ਚੱਲਦੀਆਂ ਨੇ, ਬਾਰਡਰ ਦੇ ਉੱਤੇ ਰੋਜ਼ਾਨਾ ਝਗੜੇ ਹੁੰਦੇ ਨੇ। ਅਸੀਂ ਸਰਹੱਦ ਪਾਰ, ਕੰਡਿਆਲੀ ਤਾਰ ਤੋਂ ਪਾਰ ਜਾ ਕੇ ਖੇਤੀ ਕਰਦੇ ਹਾਂ, ਸਾਡੀ ਜ਼ਮੀਨ ਪਾਕਿਸਤਾਨ ਦੇ ਬਿਲਕੁਲ ਨਾਲ ਲੱਗਦੀ ਹੈ ਤੇ ਅਸੀਂ ਆਪਣੇ ਘਰਾਂ ਵਿੱਚ ਰਹਿੰਦੇ ਹਾਂ, ਅਸੀਂ ਆਪਣੇ ਘਰਾਂ ਵਿੱਚ ਯੋਗ ਪ੍ਰਬੰਧ, ਸਾਨੂੰ ਜੰਗ ਦਾ ਖੌਫ ਨਹੀਂ, ਸਾਨੂੰ ਜੰਗ ਦੇ ਨੁਕਸਾਨ ਦਾ ਖੌਫ ਨਹੀਂ। ਪਰ ਜਦੋਂ ਅਸੀਂ ਸਮੁੱਚੇ ਵਰਤਾਰੇ ਤੇ ਝਾਤੀ ਮਾਰਨ ਦਾ ਯਤਨ ਕਰਦੇ ਹਾਂ, ਜਦੋਂ ਭਾਈ ਅਮਰੀਕ ਸਿੰਘ ਵਰਗੇ ਇੱਕ ਕਾਬਲ ਰਾਗੀ ਸਿੰਘ ਗੁਆਂਢੀ ਮੁਲਕ ਦੇ ਹਮਲੇ ਵਿੱਚ ਸ਼ਹੀਦ ਹੋ ਜਾਂਦੇ ਨੇ, ਗੁਰੂ ਘਰ ਦੇ ਉੱਤੇ ਹਮਲਾ ਹੋ ਜਾਂਦਾ ਹੈ, ਤੇ ਬਹੁਤ ਸਾਰੇ ਪੁੰਛ ਦੇ ਖੇਤਰ ਵਿੱਚ, ਕਸ਼ਮੀਰ ਦੇ ਖੇਤਰ ਵਿੱਚ ਆਮ ਨਾਗਰਿਕ ਦੁਨੀਆ ਤੋਂ ਤੁਰ ਜਾਂਦੇ ਨੇ ਤੇ ਫੌਜੀ ਟਿਕਾਣਿਆਂ ਦੇ ਉੱਤੇ ਗੁਆਂਢੀ ਮੁਲਕ ਦੀ ਸਰਕਾਰ ਵੱਲੋਂ ਹਮਲੇ ਕੀਤੇ ਜਾਂਦੇ ਨੇ। ਸਾਡੇ ਦੇਸ਼ ਦਾ ਨਾਇਕ ਦੁਨੀਆ ਤੋਂ ਅੱਜ ਚਲਾ ਜਾਂਦਾ ਹੈ, ਬਹੁਤ ਸਾਰੇ ਹਮਲਿਆਂ ਨੂੰ ਰੋਕ ਦਿੱਤਾ ਜਾਂਦਾ ਹੈ। ਗੱਲ ਮਿਜ਼ਾਈਲਾਂ ਤੇ ਆ ਗਈ ਹੈ ਤੇ ਜਦੋਂ ਮਿਜ਼ਾਈਲਾਂ ਤੇ ਗੱਲ ਆਈ ਹੁੰਦੀ ਹੈ ਤੇ ਇਹ ਸਰਜੀਕਲ ਸਟ੍ਰਾਈਕ ਨਾਲੋਂ ਥੋੜ੍ਹੀ ਜਿਹੀ ਗੱਲ ਵੱਧਦੀ ਨਜ਼ਰ ਆਉਂਦੀ ਹੈ। ਸਾਥੀਓ, ਦੋਵਾਂ ਦੇਸ਼ਾਂ ਵਿਚਕਾਰ ਜੰਗ ਜਾਂ ਕੁੜੱਤਣ ਪਹਿਲੀ ਵਾਰ ਨਹੀਂ। ਇਸ ਤੋਂ ਪਹਿਲਾਂ ਸਰਜੀਕਲ ਸਟ੍ਰਾਈਕਸ ਦੋ ਵਾਰ ਹੋਈਆਂ ਨੇ, ਇਸ ਤੋਂ ਪਹਿਲਾਂ ਜੰਗਾਂ ਹੁੰਦੀਆਂ ਰਹੀਆਂ ਨੇ, ਇਸ ਤੋਂ ਪਹਿਲਾਂ ਤਲਖ ਕਲਾਮੀ ਬਹੁਤ ਵਾਰ ਹੁੰਦੀ ਰਹੀ ਹੈ। ਇਸ ਤੋਂ ਬਾਅਦ ਗੋਲਾ ਬਰੂਦ, ਹਥਿਆਰ, ਜੋ ਵੀ ਜਿਸ ਤਰ੍ਹਾਂ ਗੁਆਂਢੀ ਮੁਲਕ ਨਾਲ ਝਗੜੇ ਝੇੜੇ, ਸਟੇਟਾਂ ਦੇ, ਸਰਹੱਦਾਂ ਦੇ, ਇਲਾਕਿਆਂ ਦੇ ਬਹੁਤ ਸਾਰੇ ਝਗੜੇ, ਟੈਰਰਿਜ਼ਮ ਨੇ ਜਿਸ ਕਦਰ ਗੁਆਂਢੀ ਮੁਲਕ ਚੋਂ ਆ ਕੇ ਸਾਡਾ ਨੁਕਸਾਨ ਸਾਡੇ ਦੇਸ਼ ਦਾ ਕੀਤਾ ਹੈ ਤੇ ਜਿਸ ਤਰ੍ਹਾਂ ਦੇ ਦੋਸ਼ ਗੁਆਂਢੀ ਮੁਲਕ ਵੱਲੋਂ ਵੀ ਇਸ ਤਰ੍ਹਾਂ ਕਈ ਤਰੀਕੇ ਦੇ ਲਾਏ ਜਾਂਦੇ ਨੇ, ਜਿਸ ਤਰ੍ਹਾਂ ਮੁਹੰਮਦ ਮਸੂਦ ਅਜ਼ਹਰ ਦੀਆਂ ਅੱਜ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਵੇਖਦੇ ਹਾਂ, ਤੇ ਐਸੇ ਲੋਕ ਜਿਹੜੇ ਜੰਗ ਦਾ ਕਾਰਨ ਬਣਦੇ ਨੇ, ਐਸੇ ਲੋਕ ਜਿਹੜੇ ਜੰਗ ਚਾਹੁੰਦੇ ਨੇ, ਐਸੇ ਲੋਕ ਜਿਹੜੇ ਜੰਗ ਦੇ ਕੰਡੇ ਬੀਜਦੇ ਨੇ, ਐਸੇ ਲੋਕ ਜਿਹੜੇ ਨਫ਼ਰਤ ਦੇ ਕੰਡੇ ਬੀਜਦੇ ਨੇ, ਐਸੇ ਲੋਕ ਜਿਨ੍ਹਾਂ ਦਾ ਕਤਲ ਕਰਨਾ ਹੀ ਸ਼ੌਕ ਹੈ, ਤੇ ਐਸੇ ਲੋਕ ਜਿਹੜੇ ਆਪਣੇ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਕਤਲ ਕਰਨ ਨੂੰ ਹੀ, ਕਿਸੇ ਨੂੰ ਮਾਰ ਦੇਣ ਨੂੰ ਹੀ, ਕਿਸੇ ਤੇ ਹਮਲਾ ਕਰਨ ਨੂੰ ਹੀ ਭਗਵਾਨ ਦੀ, ਅੱਲਾਹ ਤਾਲਾ ਦੀ ਖੁਸ਼ੀ ਮੰਨਦੇ ਨੇ। ਉਹਨਾਂ ਲੋਕਾਂ ਲਈ ਜੰਗ ਖਰੂਦ ਤੋਂ ਵੱਧ ਕੁਝ ਨਹੀਂ, ਉਹਨਾਂ ਲੋਕਾਂ ਲਈ ਜੰਗ ਸ਼ੌਕ ਤੋਂ ਵੱਧ ਕੁਝ ਨਹੀਂ, ਉਹਨਾਂ ਲੋਕਾਂ ਲਈ ਜੰਗ ਮਨੋਰੰਜਨ ਤੋਂ ਵੱਧ ਕੁਝ ਨਹੀਂ। ਪਰ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਆਪੋ ਆਪਣੇ ਘਰ ਛੱਡ ਕੇ ਰੋਂਦਿਆਂ ਆਉਂਦਿਆਂ, ਸੁਰੱਖਿਅਤ ਥਾਵਾਂ ਤੇ ਜਾਂਦਿਆਂ ਵੇਖਦੇ ਹਾਂ, ਤੇ ਫਿਰ ਜੰਗ ਦਾ ਬਦਲਵਾਂ ਰੂਪ ਹੈ ਜਿਹੜਾ ਉਹ ਵੇਖਣ ਨੂੰ ਮਿਲਦਾ ਹੈ। ਸਾਥੀਓ, ਅੱਜ ਅਸੀਂ Awaaz E Khalak ਦੇ ਇਸ ਐਪੀਸੋਡ ਦੇ ਵਿੱਚ ਜੰਗ ਨੂੰ ਦੋ ਕਦਮ ਹੋਰ ਅੱਗੇ ਵਧੀ ਵੇਖਦੇ ਹਾਂ। ਠੀਕ ਹੈ ਕਿ ਪਿਛਲੀਆਂ ਮਾੜੀਆਂ ਮੋਟੀਆਂ ਝੜਪਾਂ ਹੁੰਦੀਆਂ ਨੇ। ਹਾਂ, ਜਿਹੜੀ ਸੁਖਾਵੀਂ ਖਬਰ ਉਹ ਹੈ ਕਿ ਕੁਝ ਮੁਲਕਾਂ ਨੇ, ਕੁਝ ਕੰਟਰੀਜ਼ ਨੇ ਇਸ ਜੰਗ ਦੇ ਵਿੱਚ ਦਖਲ ਦੇਣਾ ਸ਼ੁਰੂ ਕੀਤਾ ਹੈ, ਇਸ ਜੰਗ ਨੂੰ ਬੰਦ ਕਰਨ ਦੀ ਤਜਵੀਜ਼ ਰੱਖੀ ਹੈ। ਦੋਵਾਂ ਧਿਰਾਂ ਨੂੰ ਸਮਝਾਉਣ, ਸੁਲ੍ਹਾ ਸਫਾਈ ਦੇ ਹੀਲੇ ਵਸੀਲੇ ਵਰਤਣ ਲਈ ਅੱਗੇ ਆ ਕੇ ਕੁਝ ਬੇਨਤੀਆਂ, ਕੁਝ ਰਿਕੁਐਸਟਸ ਕੀਤੀਆਂ ਨੇ। ਉਹਨਾਂ ਨੇ ਕੁਝ ਠੰਡੀ ਹਵਾ ਦੇ ਬੁੱਲੇ ਮਹਿਸੂਸ ਕਰਵਾਏ ਨੇ। ਜੰਗ ਕਦੇ ਵੀ ਚੰਗੀ ਨਹੀਂ ਹੁੰਦੀ। ਜੰਗ ਬਰਬਾਦੀ ਦੀ ਇਬਾਰਤ ਲਿਖਦੀ ਹੈ। ਜੰਗ ਦਾ ਇਤਿਹਾਸ ਭਰਿਆ ਪਿਆ ਹੈ ਪੰਨਿਆਂ ਦੇ ਨਾਲ। ਜੰਗ ਦੇ ਇਤਿਹਾਸ ਵਿੱਚੋਂ ਬਰਬਾਦੀ ਤੋਂ ਵੱਧ ਹਮੇਸ਼ਾ ਕੁਝ ਨਹੀਂ। ਹਾਂ, ਕਿਤੇ ਨਾ ਕਿਤੇ ਬਹਾਦਰੀ ਜ਼ਰੂਰ ਜੰਗ ਵਿੱਚ ਇਤਿਹਾਸ ਦਾ ਹਿੱਸਾ ਬਣ ਜਾਂਦੀ ਹੈ, ਪਰ ਜ਼ਿਆਦਾਤਰ ਜਦੋਂ ਜੰਗਾਂ ਯੁੱਧਾਂ ਦੇ ਵਿੱਚ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ, ਬੇਸ਼ਕੀਮਤੀ ਸਰਮਾਇਆ ਚਲੇ ਜਾਂਦਾ ਹੈ, ਬਹੁਤ ਸਾਰਾ ਇਨਫਰਾਸਟਰਕਚਰ ਖਤਮ ਹੋ ਜਾਂਦਾ ਹੈ, ਬਹੁਤ ਸਾਰੇ ਧਨ ਦਾ ਨੁਕਸਾਨ, ਇਕਨੋਮਿਕਲੀ ਨੁਕਸਾਨ, ਸਰਹੱਦਾਂ ਦੇ ਝਗੜੇ ਵੱਧ ਜਾਂਦੇ ਨੇ। ਤੇ ਐਸੇ ਹਾਲਾਤਾਂ ਵਿੱਚ ਅਮਨ ਸ਼ਾਂਤੀ ਦੇ ਨਾਲ ਨਾਲ ਹੋਰ ਬਹੁਤ ਕੁਝ ਗਵਾਚ ਜਾਂਦਾ। ਜਿਸ ਤਰ੍ਹਾਂ ਲਹਿੰਦੇ ਪੰਜਾਬ ਦੇ ਵਿੱਚ ਤਿੰਨ ਚਾਰ ਥਾਵਾਂ ਤੇ ਸਾਡੇ ਭਾਰਤੀ ਫੌਜ ਦੇ ਹਮਲੇ ਹੋਏ ਨੇ, ਉਹ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਆਮ ਨਾਗਰਿਕਾਂ ਦਾ ਨੁਕਸਾਨ ਆ ਜਿਹੜਾ ਉਹ ਦੁਖਦਾਈ ਹੁੰਦਾ ਹੈ। ਖੈਰ, ਸਾਡੇ ਦੇਸ਼ ਦਾ ਮਹਾਨ ਨਾਇਕ ਅੱਜ ਸ਼ਹੀਦ ਹੋਇਆ, ਉਹਨੂੰ ਕੋਟ ਕੋਟ ਨਮਨ ਕਰਦੇ ਹਾਂ। ਅਸੀਂ ਕਾਮਨਾ ਕਰਦੇ ਹਾਂ ਕਿ ਜੰਗ ਜਿਹੜੀ ਕੱਲ੍ਹ ਤੱਕ ਇੱਦਾਂ ਲੱਗਦਾ ਸੀ ਕਿ ਸ਼ਾਇਦ ਸਰਜੀਕਲ ਸਟ੍ਰਾਈਕ ਜਾਂ ਮਾਮੂਲੀ ਝਗੜਾ ਜਿਹੜਾ ਉਹ ਸ਼ਾਇਦ ਜੰਗ ਵਿੱਚ ਤਬਦੀਲ ਨਾ ਹੋਵੇ, ਪਰੰਤੂ ਥੋੜ੍ਹਾ ਥੋੜ੍ਹਾ ਜੰਗ ਆ ਜਿਹੜੀ ਉਹ ਥੋੜ੍ਹਾ ਥੋੜ੍ਹਾ ਜੰਗ ਦਾ ਰੂਪ ਲੈਂਦੀ ਜਾ ਰਹੀ ਹੈ। ਹਾਂ, ਸੁਖਾਵੀਆਂ ਖਬਰਾਂ ਨੇ ਪਾਕਿਸਤਾਨ ਵੱਲੋਂ, ਰੂਸ ਵੱਲੋਂ ਕੁਝ ਹੋਰ, ਵਾਹਿਗੁਰੂ। ਹਾਂ, ਸੁਖਾਵੀਆਂ ਖਬਰਾਂ ਜ਼ਰੂਰ ਨੇ ਕਿ ਅਮਰੀਕਾ ਵੱਲੋਂ ਤੇ ਰੂਸ ਵੱਲੋਂ ਇਸ ਜੰਗ ਦੇ ਖਿਲਾਫ ਜਾਂ ਭਾਰਤ ਦੀ ਹਮਾਇਤ ਵਿੱਚ ਕੁਝ ਬਿਆਨ ਜ਼ਰੂਰ ਦਿੱਤੇ ਗਏ ਨੇ, ਪਰ ਨਾਲੋਂ ਨਾਲ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਜੰਗ ਨੂੰ ਬੰਦ ਕਰਨ ਲਈ ਹਲੀਮੀ, ਸਲੀਮੀ ਤੇ ਤਹੱਲਮ ਵਰਤਣ ਦੀ ਅਪੀਲ ਵੀ ਜਿਹੜੀ ਹੈ ਕੀਤੀ ਗਈ ਹੈ। ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜੰਗ ਹੈ ਜਿਹੜੀ ਕੋਈ ਨਾ ਕੋਈ ਸੁਖਾਵਾਂ ਹੱਲ, ਸੁਖਾਵਾਂ ਰਾਹ ਜਿਹੜਾ ਉਹ ਤਲਾਸ਼ ਲਵੇਗੀ। ਦੋਸਤੋ, ਚੰਗੀ ਖਬਰ ਦੀ ਉਡੀਕ ਵਿੱਚ ਫਿਲਹਾਲ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।